ਇਸ ਵਕਤ ਦੀਆਂ ਪੰਜ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ 15 MLA ਤੇ ਆਗੂ ਬੀਜੇਪੀ ਖਰੀਦ ਸਕਦੀ ਹੈ ਤੇ ਇਹਦਾ ਵੱਡਾ ਰੌਲਾ ਪੈ ਗਿਆ ਹੈ। ਦੂਜੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦੀ ਥਾਂ ਤੇ ਅਮਨ ਅਰੋੜਾ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ ਹੈ। ਇਹਦੇ ਬਾਰੇ ਅੱਗੇ ਜਾਣਕਾਰੀ ਦਿੰਦੇ ਹਾਂ। ਤੀਜੀ ਵੱਡੀ ਖਬਰ ਹੈ, ਕੁੰਭ ਦੇ ਮੇਲੇ 'ਚ ਫੇਰ ਵੱਡੀ ਅੱਗ ਲੱਗੀ ਹੈ, ਕਾਫੀ ਨੁਕਸਾਨ ਹੋ ਗਿਆ ਹੈ। ਚੌਥੀ ਵੱਡੀ ਖਬਰ ਹੈ ਕਿ ਅਮਰੀਕਾ ਭੇਜਣ ਵਾਲੇ ਟਰੈਵਲ ਏਜੰਟਾਂ ਤੇ ਕਾਰਵਾਈ ਹੋਈ ਹੈ, ਐਕਸ਼ਨ ਹੋਇਆ ਔਰ ਪਰਚੇ ਦਰਜ ਕੀਤੇ ਗਏ ਨੇ, FIR ਹੋ ਗਈਆਂ ਟਰੈਵਲ ਏਜੰਟਾਂ ਦੇ ਉੱਪਰ ਜਿਨ੍ਹਾਂ ਨੇ ਬਾਹਰ ਭੇਜਿਆ ਸੀ ਮੁੰਡਿਆਂ ਨੂੰ। ਔਰ ਅਗਲੀ ਵੱਡੀ ਖਬਰ ਹੈ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਵੱਡਾ ਹੰਗਾਮਾ ਹੋਇਆ, ਬਹੁਤ ਵੱਡਾ ਰੌਲਾ ਪਿਆ। ਔਰ ਅਗਲੀ ਵੱਡੀ ਖਬਰ ਹੈ, ਭਾਰਤ ਦੀ ਸੰਸਦ ਦੇ ਵਿੱਚ ਅੱਜ ਫੇਰ ਕਿਸਾਨਾਂ ਦਾ ਮੁੱਦਾ ਗੂੰਜਿਆ, ਕਿਸਾਨਾਂ ਦੇ ਮੁੱਦੇ ਦੀ ਆਵਾਜ਼ ਉੱਠੀ ਹੈ। ਕਿਹਨੇ ਉਠਾਈ ਹੈ, ਕੀ ਗੱਲ ਹੋਈ ਹੈ, ਪੂਰੀ ਜਾਣਕਾਰੀ ਦਿੰਦੇ ਹਾਂ। ਪਹਿਲੀ ਗੱਲ ਤੋਂ ਸ਼ੁਰੂ ਕਰੀਏ। ਅੱਜ ਇੱਕ ਬਹੁਤ ਵੱਡਾ ਰੌਲਾ ਪਿਆ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਮੰਤਰੀ ਰਿਹਾ, ਸੁਲਤਾਨਪੁਰ ਮਾਜਰਾ ਤੋਂ ਉਹ MLA ਸੀ। ਉਹਨੇ ਇਹ ਗੱਲ ਆਖੀ ਹੈ ਮੁਕੇਸ਼ ਨੇ ਕਿ ਬੀਜੇਪੀ ਨੇ ਮੇਰੇ ਨਾਲ ਸੰਪਰਕ ਕੀਤਾ ਹੈ, ਮੈਨੂੰ 15 ਕਰੋੜ ਰੁਪਏ ਦੀ ਆਫਰ ਦਿੱਤੀ ਹੈ ਕਿ ਤੂੰ ਬੀਜੇਪੀ ਦੇ ਵਿੱਚ ਆ ਜਾ, ਤੇ ਉਹਦੇ ਨਾਲ ਹੋਰ ਕਈ ਸਾਰਿਆਂ ਨੂੰ ਵੀ ਇਹ ਆਫਰ ਦਿੱਤੀ ਜਾਣ ਦੇ ਦੋਸ਼ ਲੱਗੇ ਨੇ। ਉਸ ਤੋਂ ਬਾਅਦ ਕੇਜਰੀਵਾਲ ਨੇ ਇਹ ਗੱਲ ਆਖੀ ਹੈ ਕਿ ਇਕੱਲਾ ਇੱਕ ਨਹੀਂ, ਸਾਡੇ ਕਰੀਬ 15-16 ਜਿਹੜੇ ਆਗੂ ਤੇ MLA ਨੇ, ਉਹਨਾਂ ਨੂੰ ਬੀਜੇਪੀ ਆਫਰ ਦੇ ਰਹੀ ਹੈ ਕਿ ਤੁਸੀਂ ਸਾਡੀ ਪਾਰਟੀ 'ਚ ਆ ਜਾਓ, ਤੇ ਨਾਲ ਹੀ ਕਰੋੜਾਂ ਰੁਪਏ ਦੇਣ ਦੀ ਗੱਲ ਆਖੀ ਜਾ ਰਹੀ ਹੈ ਤੇ ਨਾਲ ਹੀ ਵੱਡੇ ਅਹੁਦੇ ਤੇ ਮੰਤਰੀ ਪਦ ਦੇਣ ਦੀ ਗੱਲ ਆਖੀ ਜਾ ਰਹੀ ਹੈ। ਕੇਜਰੀਵਾਲ ਦੇ ਇਹ ਕਹਿਣ ਤੋਂ ਬਾਅਦ ਵੱਡਾ ਰੌਲਾ ਪੈ ਗਿਆ। ਉਸ ਤੋਂ ਬਾਅਦ ਬੀਜੇਪੀ ਨੇ ਮੰਗ ਕੀਤੀ ਵੀ ਇਹ ਝੂਠ ਮਾਰ ਰਹੇ ਨੇ, ਝੂਠੇ ਦੋਸ਼ ਲਾ ਰਹੇ ਨੇ, ਅੱਗੇ ਵੀ ਇਹ ਆਪਰੇਸ਼ਨ ਲੋਟਸ ਦਾ ਰੌਲਾ ਪਾਉਂਦੇ ਰਹੇ ਪਰ ਉਹ ਝੂਠਾ ਸੀ। ਤੇ ਦਿੱਲੀ ਦੇ ਜਿਹੜੇ ਉਪ ਰਾਜਪਾਲ ਨੇ, ਲੈਫਟੀਨੈਂਟ ਗਵਰਨਰ, ਉਹਨਾਂ ਤੋਂ ਬੀਜੇਪੀ ਨੇ ਮੰਗ ਕੀਤੀ ਵੀ ਇਹਨਾਂ ਦੀ ਜਾਂਚ ਕਰੋ। ਤਾਂ ਲੈਫਟੀਨੈਂਟ ਗਵਰਨਰ ਨੇ ਮਿੰਟ ਲਾਇਆ, ਉਹਨੇ ਜਾਂਚ ਟੀਮਾਂ ਭੇਜਤੀਆਂ। ACB ਦੀਆਂ ਟੀਮਾਂ ਕੇਜਰੀਵਾਲ ਦੀ ਜਾਂਚ ਇਸ ਟਾਈਮ ਘਰ ਦੀ ਜਾਂਚ ਕਰ ਰਹੀਆਂ ਨੇ ਤੇ ਕਾਫੀ ਹੰਗਾਮਾ ਇਸ ਮੁੱਦੇ ਤੇ ਹੋਇਆ। ਹੁਣ ਜੇ ਆਪਾਂ ਗੱਲ ਕਰੀਏ, ਕੀ ਇੰਜ ਹੋ ਸਕਦਾ ਹੈ? ਬਿਲਕੁਲ ਹੋ ਸਕਦਾ ਜੀ, ਕੋਈ ਸ਼ੱਕ ਨਹੀਂ, ਨੱਕ ਨੂੰ ਜਿੱਭ ਜਿੰਨੀ ਮਰਜ਼ੀ ਲਾ ਲੈਣ। ਇਹ ਬੀਜੇਪੀ ਵੀ ਪੂਰੀ ਕੋਸ਼ਿਸ਼ ਕਰਦੀ ਹੈ ਦੂਜੀਆਂ ਪਾਰਟੀਆਂ ਚੋਂ ਕਿਵੇਂ ਨਾ ਕਿਵੇਂ ਬੰਦੇ ਖਿੱਚੇ ਜਾਣ, ਸਾਰੇ ਤਰੀਕੇ ਵਰਤੇ ਜਾਂਦੇ ਨੇ। ਐਵੇਂ ਥੋੜਾ ਕੈਪਟਨ ਅਮਰਿੰਦਰ ਵੀ ਚਲਾ ਗਿਆ, ਸੁਨੀਲ ਜਾਖੜ ਵੀ ਚਲਾ ਗਿਆ, ਰਵਨੀਤ ਬਿੱਟੂ ਵੀ ਚਲਾ ਗਿਆ, ਮਨਪ੍ਰੀਤ ਬਾਦਲ ਵੀ ਬੀਜੇਪੀ ਚਲਾ ਗਿਆ। ਐਵੇਂ ਥੋੜਾ ਸਾਰੇ ਪੰਜਾਬ ਦੀ ਜ਼ਿਆਦਾਤਰ ਕਾਂਗਰਸ ਦੇ ਲੀਡਰ ਚਲੇ ਗਏ। ਆਮ ਆਦਮੀ ਪਾਰਟੀ ਜਿਹੜਾ ਟੁੱਟਦਾ ਉਹ ਵੀ ਉਧਰ ਨੂੰ। ਤਾਂ ਕੋਸ਼ਿਸ਼ਾਂ ਤਾਂ ਸਾਰੀਆਂ ਪਾਰਟੀਆਂ ਆਪੋ ਆਪਣੇ ਤਰੀਕੇ ਨਾਲ ਕਰਦੀਆਂ। ਹੁਣ ਪੈਸਿਆਂ ਵਾਲਾ ਜਿਹੜਾ ਮਾਮਲਾ ਹੈ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਪੈਸੇ ਦਿੱਤੇ ਜਾਂਦੇ ਨੇ ਕਿ ਨਹੀਂ ਦਿੱਤੇ ਜਾਂਦੇ, ਕਿਹੜੇ ਤਰੀਕਿਆਂ ਨਾਲ ਬੰਦੇ ਖਿੱਚੇ ਜਾਂਦੇ ਨੇ, ਇਹਦੇ ਬਾਰੇ ਹਾਲ ਦੀ ਘੜੀ ਕੁਝ ਆਪਾਂ ਨਹੀਂ ਕਹਿ ਸਕਦੇ, ਪਰ ਬੰਦੇ ਤਾਂ ਖਿੱਚੇ ਜਾਂਦੇ ਨੇ। ਔਰ ਇਹ ਕੰਮ ਦੂਜੀਆਂ ਪਾਰਟੀਆਂ ਵੀ ਕਰਦੀਆਂ, ਕਾਂਗਰਸ ਵੀ ਕਰਦੀ ਹੈ, ਆਮ ਆਦਮੀ ਪਾਰਟੀ ਵੀ ਖਿੱਚਦੀ ਹੈ ਬੰਦਾ ਜਿੱਥੇ ਦਾਅ ਲੱਗੇ ਦੂਜਿਆਂ ਦੇ ਆਗੂ। ਡਿੰਪੀ ਢਿੱਲੋਂ ਅਕਾਲੀ ਦਲ ਚੋਂ ਨਹੀਂ ਖਿੱਚਿਆ? ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕਿੰਨੇ ਕਾਂਗਰਸ ਦੇ ਜਿਹੜੇ ਰਾਜਕੁਮਾਰ ਚੱਬੇਵਾਲ ਕਾਂਗਰਸ ਚੋਂ ਖਿੱਚਿਆ ਹੈ। ਇਸ ਤੋਂ ਇਲਾਵਾ ਜਿਹੜਾ ਸੁਸ਼ੀਲ ਰਿੰਕੂ ਸੀ, ਉਹ ਵੀ ਕਾਂਗਰਸ ਚੋਂ ਖਿੱਚਿਆ ਸੀ, ਬਾਅਦ ਚੋਂ ਬੀਜੇਪੀ ਚਲਾ ਗਿਆ, ਗੱਲ ਵੱਖਰੀ ਹੈ। ਸਾਰੇ ਆਪੋ ਆਪਣੇ ਦਾਅ ਚੜਾਉਂਦੇ ਨੇ ਤੇ ਰੌਲਾ ਇੱਕ ਦੂਜੇ ਦਾ ਹੀ ਪਾਉਂਦੇ ਨੇ, ਇਹੀ ਇਹਨਾਂ ਦੀ ਸੱਚਾਈ ਹੈ। ਹੁਣ ਦੂਜਾ ਮੁੱਦਾ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਥਾਂ ਤੇ ਅਮਨ ਅਰੋੜਾ ਮੁੱਖ ਮੰਤਰੀ ਬਣ ਸਕਦੇ ਨੇ। ਬਣ ਸਕਦੇ ਆ ਭਾਈ, ਇਹ ਚ ਕੀ ਸ਼ੱਕ ਹੈ? ਉਹਦੇ ਚ ਵੀ ਯੋਗਤਾ। ਅਮਨ ਅਰੋੜਾ ਦੀ ਇੱਕ ਇੰਟਰਵਿਊ ਹੋਈ ਹੈ ਬੀਤੇ ਦਿਨ, ਜਿਹਦੇ ਚ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਇਹਦਾ ਜਵਾਬ ਇਹ ਦਿੱਤਾ ਕਿ ਪੰਜਾਬ ਦੇ ਵਿੱਚ 38% ਦੇ ਕਰੀਬ ਹਿੰਦੂ ਭਾਈਚਾਰੇ ਦੀ ਆਬਾਦੀ ਹੈ ਤੇ ਹਿੰਦੂ ਮੁੱਖ ਮੰਤਰੀ ਪੰਜਾਬ ਦਾ ਬਣ ਸਕਦਾ ਹੈ। ਹਾਂ, ਵੇਖੋ, ਹਰ ਇੱਕ ਦੇ ਅੰਦਰ ਇੱਛਾ ਹੁੰਦੀ ਹੈ, ਹੋ ਸਕਦਾ ਹੈ ਅਮਨ ਅਰੋੜਾ ਦੇ ਅੰਦਰ ਵੀ ਇਹ ਇੱਛਾ ਹੋਵੇ, ਇਸੇ ਕਰਕੇ ਉਹਨਾਂ ਨੇ ਇਹ ਗੱਲ ਬੋਲੀ ਹੋ ਸਕਦੀ ਹੈ। ਪਿਛਲੇ ਦਿਨਾਂ ਤੋਂ ਭਗਵੰਤ ਮਾਨ ਨੂੰ ਪਾਸੇ ਕਰਨ ਦਾ ਰੌਲਾ ਪੈ ਰਿਹਾ। ਇਹ ਵੀ ਬੜੀ ਚਰਚਾ ਰਹੀ ਹੈ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੀ ਆਪਸ 'ਚ ਕੁੜੱਤਣ ਬਣੀ ਹੋਈ ਹੈ, ਪ੍ਰੋਬਲਮ ਚੱਲ ਰਹੀ ਹੈ, ਇਸ ਕਰਕੇ ਭਗਵੰਤ ਮਾਨ ਨੂੰ ਬਦਲਿਆ ਜਾ ਸਕਦਾ ਹੈ। ਇਹ ਵੀ ਚਰਚਾ ਰਹੀ ਹੈ ਕਿ ਭਗਵੰਤ ਮਾਨ ਜਦੋਂ ਕੇਜਰੀਵਾਲ ਦਿੱਲੀ ਤੋਂ ਆਏ ਨੇ ਤਾਂ ਉਹਨਾਂ ਨੇ ਆਉਂਦਿਆਂ ਹੀ ਭਗਵੰਤ ਮਾਨ ਨੂੰ ਕਹਿ ਦਿੱਤਾ ਸੀ ਕਿ ਤੂੰ ਅਹੁਦੇ ਤੋਂ ਪਾਸੇ ਹੋ ਜਾ, ਪਰ ਭਗਵੰਤ ਮਾਨ ਨਹੀਂ ਹੋਇਆ। ਤਾਂ ਹੁਣ ਇਹ ਜਿਹੜੀ ਗੱਲ ਕੱਲ੍ਹ ਦੀ ਉੱਠੀ ਹੈ, ਇਹ ਚਰਚਾ ਦਾ ਕੀ ਸੱਚ ਹੈ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ। ਅਗਲੀ ਵੱਡੀ ਖਬਰ ਹੈ ਕਿ ਜਿਹੜੇ ਟਰੈਵਲ ਏਜੰਟਾਂ ਨੇ ਅਮਰੀਕਾ ਭੇਜਿਆ ਸੀ ਮੁੰਡਿਆਂ ਨੂੰ, ਜਿਨ੍ਹਾਂ ਦਾ ਜਹਾਜ਼ ਭਰ ਕੇ ਅਮਰੀਕਾ ਨੇ ਭਾਰਤ ਵਾਪਸ ਭੇਜਿਆ, ਹੱਥ ਕੜੀਆਂ, ਜੰਜੀਰਾਂ, ਬੇੜੀਆਂ ਲਾ ਕੇ, ਉਹਨਾਂ ਨੂੰ ਬਾਹਰ ਭੇਜਣ ਵਾਲੇ ਟਰੈਵਲ ਏਜੰਟਾਂ ਤੇ ਕਾਰਵਾਈ ਸ਼ੁਰੂ ਹੋ ਗਈ ਹੈ। ਹੋਣੀ ਵੀ ਚਾਹੀਦੀ ਹੈ। ਇਹਨਾਂ ਟਰੈਵਲ ਏਜੰਟਾਂ ਨੇ ਬਹੁਤ ਸਾਰੇ ਲੋਕਾਂ ਨੂੰ ਮਿਸਗਾਈਡ ਤੇ ਗੁੰਮਰਾਹ ਕੀਤਾ ਔਰ ਇਹਨਾਂ ਚੋਂ ਜਿਹੜੇ ਠੱਗ ਨੇ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ, ਉਹਨਾਂ ਦੇ ਕੰਮ ਬੰਦ ਕਰਾਉਣੇ ਚਾਹੀਦੇ ਆ। ਇਹਨਾਂ ਨੇ ਝੂਠੇ ਸਬਜ਼ ਬਾਗ ਦਿਖਾ ਕੇ ਸਾਡੀ ਜਵਾਨੀ ਦਾ ਬੇੜਾ ਗਰਕ ਕੀਤਾ। ਵੇਖੋ, ਭਾਵੇਂ ਕਿ ਸਰਕਾਰਾਂ ਨੇ ਕੀਤਾ ਬੇੜਾ ਗਰਕ ਅਸਲ ਦੇ ਵਿੱਚ, ਕਿਉਂਕਿ ਰੁਜ਼ਗਾਰ ਨਹੀਂ ਦਿੱਤੇ, ਕੰਮ ਨਹੀਂ ਦਿੱਤੇ, ਜ਼ਿੰਦਗੀ ਨਹੀਂ ਦਿੱਤੀ, ਜਵਾਨੀ ਇੱਥੇ ਦੁਖੀ ਬੜੀ ਹੈ ਤੇ ਉਦੋਂ ਬਾਅਦ ਮਜਬੂਰ ਤੇ ਦੁਖੀ ਜਵਾਨੀ ਦਾ ਫਾਇਦਾ ਚੁੱਕਣ ਵਾਸਤੇ ਇਹ ਟਰੈਵਲ ਏਜੰਟ ਆ ਜਾਂਦੇ ਨੇ ਤੇ ਫਿਰ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਫਿਰ ਜਿਵੇਂ ਬਾਹਰੋਂ ਆਏ ਮੁੰਡਿਆਂ ਨੇ ਦੱਸਿਆ ਵੀ ਸਾਨੂੰ ਕਿਹਾ ਕੁਝ ਹੋਰ ਸੀ ਤੇ ਕੀਤਾ ਕੁਝ ਹੋਰ, ਇਹ ਉਦਾਂ ਕਰਦੇ ਨੇ। ਹੁਣ ਕਾਰਵਾਈ ਕੀਤੇ ਹੋਈ ਹੈ।
ਚਾਰ ਟਰੈਵਲ ਏਜੰਟਾਂ ਤੇ ਕਾਰਵਾਈ ਹਰਿਆਣੇ ਦੇ ਕਰਨਾਲ 'ਚ ਹੋਈ ਹੈ। ਜਿਹੜੇ ਮੁੰਡੇ, 33 ਮੁੰਡੇ ਹਰਿਆਣੇ ਦੇ ਡਿਪੋਰਟ ਕੀਤੇ ਨੇ, ਉਹਨਾਂ ਚੋਂ ਜਿਹੜਿਆਂ ਨੇ ਸ਼ਿਕਾਇਤ ਕੀਤੀ ਏਜੰਟਾਂ ਦੀ, ਉਹਨਾਂ ਤੇ ਕਰਨਾਲ ਦੇ ਵਿੱਚ ਜਿਹੜੇ ਡੀਐਸਪੀ ਰਜੀਵ ਕੁਮਾਰ ਹੈ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਵੀ ਅਸੀਂ ਪਰਚੇ ਦਰਜ ਕਰ ਲਏ ਆ, FIR ਅਸੀਂ ਦਰਜ ਕਰ ਦਿੱਤੀਆਂ ਨੇ। ਦੂਜੇ ਪਾਸੇ ਪੰਜਾਬ ਦੇ ਜਿਹੜਾ ਜੰਡਿਆਲੇ ਦਾ ਇੱਕ ਮੁੰਡਾ ਦਲੇਰ ਸਿੰਘ, ਜਿਹੜਾ ਵਾਪਸ ਅਮਰੀਕਾ ਨੇ ਭੇਜਿਆ, ਉਹਦੀ ਸ਼ਿਕਾਇਤ ਤੇ ਪੰਜਾਬ ਦੇ ਇੱਕ ਟਰੈਵਲ ਏਜੰਟ, ਬਾਹਰ ਭੇਜਣ ਵਾਲੇ ਏਜੰਟ, ਜਿਹਦਾ ਨਾਮ ਸਤਨਾਮ ਸਿੰਘ ਹੈ, ਉਹਦੇ ਤੇ ਵੀ ਪਰਚਾ ਹੋਇਆ, ਉਹਦੇ ਤੇ ਵੀ ਕਾਰਵਾਈ ਹੋਈ ਆ। ਮੈਨੂੰ ਲੱਗਦਾ ਕਿ ਜਿੰਨਿਆਂ ਨੇ ਬਾਹਰ ਭੇਜੇ ਨੇ ਇਹ ਮੁੰਡੇ, ਜਿਹੜੇ ਉੱਥੋਂ ਗੈਰ ਕਾਨੂੰਨੀ ਕਹਿ ਕੇ ਵਾਪਸ ਮੋੜੇ ਗਏ ਨੇ, ਇਹ ਸਾਰੇ ਗਲਤ ਤਰੀਕਿਆਂ ਨਾਲ ਭੇਜੇ ਨੇ, ਤਾਂ ਫਿਰ ਉਹ ਸਾਰੇ ਏਜੰਟ, ਉਹਨਾਂ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਔਰ ਅੱਜ ਇਹ ਪੰਜ ਏਜੰਟਾਂ ਦੇ ਉੱਪਰ ਕਾਰਵਾਈ ਹੋਣ ਦੀ ਖਬਰ ਆ ਰਹੀ ਹੈ। ਵੇਖੋ, ਇਹਨਾਂ ਏਜੰਟਾਂ ਨੇ ਬੜਾ ਪੈਸਾ ਖਾਧਾ। ਇਮੀਗ੍ਰੇਸ਼ਨ ਦੇ ਕੰਮ ਦੇ ਵਿੱਚ ਜਿਹੜਾ ਆ ਜਾਂਦਾ, ਉਹ ਨੋਟ ਛਾਪਦਾ ਮੋਟੇ। ਇੱਕ ਇੱਕ ਕੇਸ ਦੇ ਵਿੱਚੋਂ ਲੱਖਾਂ ਰੁਪਈਆ, 10-10, 15-15 ਲੱਖ, 20-20 ਲੱਖ ਰੁਪਈਆ ਵੀ ਇੱਕ ਇੱਕ ਜਣੇ ਨੂੰ ਬਾਹਰ ਭੇਜਣ ਦੇ ਕੇਸ ਚੋਂ ਇਹ ਕਮਾ ਲੈਂਦੇ ਨੇ। ਇਹ ਬਹੁਤ ਵੱਡਾ ਇੱਕ ਗਲਤ ਕੰਮ ਪੰਜਾਬ 'ਚ ਚੱਲਦਾ। ਪੰਜਾਬ ਸਰਕਾਰ ਨੂੰ ਚਾਹੀਦਾ ਇਹਦੇ ਤੇ ਐਕਸ਼ਨ ਲਵੇ। ਹੁਣ ਅਗਲੀ ਜਿਹੜੀ ਗੱਲ ਹੈ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਅੱਜ ਫੇਰ ਹੰਗਾਮਾ ਹੋਇਆ। ਕੱਲ੍ਹ ਵੀ ਹੋਇਆ ਸੀ ਔਰ ਕੱਲ੍ਹ ਫਿਰ ਸੰਸਦ ਬੰਦ ਕਰਨੀ ਪੈ ਗਈ ਸੀ, ਕਾਰਵਾਈ ਰੋਕਣੀ ਪੈ ਗਈ ਸੀ। ਕਿਉਂ ਹੋਇਆ ਸੀ ਕੱਲ੍ਹ? ਕੱਲ੍ਹ ਇਸ ਮੁੱਦੇ ਤੇ ਹੋਇਆ ਸੀ ਜਿਹੜਾ ਅਮਰੀਕਾ ਨੇ ਹੱਥਕੜੀਆਂ ਬੇੜੀਆਂ ਲਾ ਕੇ ਸਾਡੇ ਮੁੰਡੇ ਕੁੜੀਆਂ ਭੇਜੇ ਨੇ, ਇਹਦੇ ਉੱਪਰ ਵਿਰੋਧੀ ਪਾਰਟੀਆਂ ਨੇ ਰੌਲਾ ਪਾਇਆ ਵੀ ਮੋਦੀ ਸਾਹਿਬ ਤਾਂ ਕਹਿੰਦੇ ਨੇ ਟਰੰਪ ਮੇਰਾ ਮਿੱਤਰ ਹੈ, ਟਰੰਪ ਮੇਰਾ ਬੇਲੀ ਹੈ, ਤੇ ਫਿਰ ਜਿਹੜੇ ਕੋਲੰਬੀਆ ਵਰਗੇ ਦੇਸ਼ ਨੇ, ਉਹਨਾਂ ਨੇ ਜੇ ਅਮਰੀਕਾ ਨੂੰ ਕਹਿਤਾ ਵੀ ਅਸੀਂ ਆਪਣੇ ਜਹਾਜ਼ ਤੇ ਆਪੇ ਲੈ ਕੇ ਆਵਾਂਗੇ, ਤੁਸੀਂ ਬੰਨ੍ਹ ਬੁੰਨ ਕੇ ਨਾ ਛੱਡ ਕੇ ਜਾਇਓ, ਤਾਂ ਫਿਰ ਭਾਰਤ ਨਹੀਂ ਕਹਿ ਸਕਦਾ ਸੀ? ਕੀ ਭਾਰਤ ਕੋਲ ਇੱਕ ਜਹਾਜ਼ ਨਹੀਂ ਸੀ ਉਹਨਾਂ ਨੂੰ ਲੈ ਕੇ ਆਉਣ ਦੇ ਲਈ? ਇਹ ਗੱਲਾਂ ਪਾਰਲੀਮੈਂਟ 'ਚ ਉੱਠੀਆਂ, ਜਿਹਦਾ ਜਵਾਬ ਜਿਹੜੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਹੈ, ਉਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਜਵਾਬ ਬੜਾ ਹੀ ਹੇਠਲੇ ਪੱਧਰ ਦਾ ਸੀ। ਇਹੀ ਸੀ ਵੀ ਅਮਰੀਕਾ ਤਾਂ ਇੰਜ ਹੀ ਕਰਦਾ ਹੁੰਦਾ, ਪਹਿਲਾਂ ਵੀ ਕਰਦਾ ਰਿਹਾ, ਹੁਣ ਵੀ ਕਰਦਾ। ਤੇ ਗਲਤ ਜਾਂ ਅਫਸੋਸ ਹੈ, ਇਹ ਸ਼ਬਦ ਵਿਦੇਸ਼ ਮੰਤਰੀ ਸਾਹਿਬ ਦੇ ਮੂੰਹੋਂ ਨਹੀਂ ਨਿਕਲੇ। ਤਾਂ ਅੱਜ ਫੇਰ ਪਾਰਲੀਮੈਂਟ 'ਚ ਵੱਡਾ ਹੰਗਾਮਾ ਹੋਇਆ। ਅੱਜ ਕੀ ਹੋਇਆ? ਅੱਜ ਇੱਕ ਤਾਂ ਕਿਸਾਨਾਂ ਦੇ ਮੁੱਦੇ ਦੇ ਉੱਪਰ ਜਿਹੜੇ ਪੰਜਾਬ ਦੇ ਐਮਪੀ ਧਰਮਵੀਰ ਗਾਂਧੀ ਆ, ਉਹਨਾਂ ਨੇ ਰੌਲਾ ਪਾਇਆ। ਉਹਨਾਂ ਨੇ ਕਿਹਾ ਵੀ ਕਿਸਾਨਾਂ ਦੀ ਸੁਣਵਾਈ ਬਿਲਕੁਲ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਇਹ ਵੀ ਕਿਹਾ ਕਿ ਵੇਖੋ, ਰੋਜ਼ਾਨਾ ਕਿਸਾਨ ਆਤਮ ਹੱਤਿਆਵਾਂ ਕਰ ਰਹੇ ਨੇ ਦੁਖੀ ਹੋ ਕੇ।
ਐਮਪੀ ਧਰਮਵੀਰ ਗਾਂਧੀ ਨੇ ਪਾਰਲੀਮੈਂਟ 'ਚ ਕਿਹਾ, ਹਰ ਸਾਲ ਹਜ਼ਾਰਾਂ ਕਿਸਾਨ ਤੇ ਮਜ਼ਦੂਰ ਆਤਮ ਹੱਤਿਆ ਕਰ ਜਾਂਦੇ ਨੇ, ਆਪਣੀ ਜੀਵਨ ਲੀਲਾ ਆਪੇ ਖਤਮ ਕਰਦੇ ਨੇ ਜ਼ਿੰਦਗੀ ਤੋਂ ਤੰਗ ਆ ਕੇ, ਕਰਜ਼ਿਆਂ ਤੋਂ ਤੰਗ ਆ ਕੇ, ਤੇ ਸਰਕਾਰ ਉਹਨਾਂ ਵਾਸਤੇ ਕੱਖ ਨਹੀਂ ਕਰ ਰਹੀ। ਧਰਮਵੀਰ ਗਾਂਧੀ ਨੇ ਵੀ ਮੁੱਦਾ ਉਠਾਇਆ ਵੀ ਜਿਹੜਾ ਬਜਟ ਪਾਸ ਕੀਤਾ ਗਿਆ, ਉਹ ਬਜਟ 'ਚ ਆਮ ਲੋਕਾਂ ਨੂੰ ਕੱਖ ਨਹੀਂ ਦਿੱਤਾ ਗਿਆ, ਕਾਰਪੋਰੇਟ ਘਰਾਣਿਆਂ ਦੇ ਮੁਤਾਬਕ ਬਜਟ ਜਿਹੜਾ ਉਹ ਬਣਾਇਆ ਗਿਆ। ਇਹ ਗੱਲਾਂ ਧਰਮਵੀਰ ਗਾਂਧੀ ਨੇ ਆਖੀਆਂ। ਉਹੀ ਧਰਮਵੀਰ ਗਾਂਧੀ ਜਿਹੜਾ ਪਹਿਲਾਂ ਆਮ ਆਦਮੀ ਪਾਰਟੀ 'ਚ ਵੀ ਰਿਹਾ ਤੇ ਉਹ ਆਮ ਆਦਮੀ ਪਾਰਟੀ ਤੋਂ ਵੀ ਐਮਪੀ ਜਿੱਤੇ ਸੀਗੇ ਉਹ, ਔਰ ਹੁਣ ਉਹ ਕਾਂਗਰਸ ਵੱਲੋਂ ਐਮਪੀ ਨੇ। ਔਰ ਉੱਥੇ ਹੀ ਪਾਰਲੀਮੈਂਟ ਦੇ ਵਿੱਚ ਪ੍ਰਿਯੰਕਾ ਗਾਂਧੀ ਨੇ ਨਰਿੰਦਰ ਮੋਦੀ ਨੂੰ ਵੀ ਘੇਰਿਆ। ਉਹਨਾਂ ਨੇ ਕਿਹਾ ਕਿ ਮੋਦੀ ਸਾਹਿਬ ਦਾ ਟਰੰਪ ਜੇ ਦੋਸਤ ਹੈ, ਮਿੱਤਰ ਹੈ, ਤਾਂ ਫਿਰ ਉਹ ਟਰੰਪ ਨੂੰ ਕਹਿ ਕੇ ਤੇ ਇਹਨਾਂ ਮੁੰਡਿਆਂ ਦੀ ਆਹ ਦੁਰਦਸ਼ਾ ਹੋਣ ਤੋਂ ਰੋਕ ਸਕਦੇ ਸੀ ਜਿਹੜੀ ਹੋਈ ਹੈ। ਅਗਲੀ ਵੱਡੀ ਖਬਰ ਹੈ ਕੁੰਭ ਦਾ ਮੇਲਾ। ਕੁੰਭ ਦੇ ਮੇਲੇ 'ਚ ਪਿਛਲੇ ਦਿਨੀ ਭਗਦੜ ਮੱਚੀ ਸੀ ਔਰ ਵੱਡੀ ਗਿਣਤੀ ਜਾਨਾਂ ਚਲੀਆਂ ਗਈਆਂ ਸੀ ਭਗਦੜ ਦੇ ਵਿੱਚ। ਅੱਜ ਫੇਰ ਕੁੰਭ ਦੇ ਮੇਲੇ 'ਚ ਅੱਗ ਲੱਗੀ ਹੈ। ਅੱਗ ਜਿਹੜਾ ਇੱਕ ਸ਼ੰਕਰਾਚਾਰੀਆ ਦਾ ਪੰਡਾਲ ਸੀ, ਉਹ ਪੰਡਾਲ ਨੂੰ ਅੱਗ ਲੱਗੀ ਹੈ ਔਰ ਅੱਗ ਲੱਗਣ ਦੇ ਨਾਲ ਕਾਫੀ ਨੁਕਸਾਨ ਹੋਇਆ, ਪੰਡਾਲ ਸਾਰਾ ਸੜ ਗਿਆ, ਪਰ ਕੋਈ ਜਾਨੀ ਨੁਕਸਾਨ ਹੋਣ ਦੀ ਖਬਰ ਨਹੀਂ ਹੈ, ਜਾਨੀ ਨੁਕਸਾਨ ਨਹੀਂ ਹੋਇਆ। ਹੁਣ ਇੱਥੇ ਪ੍ਰਬੰਧ ਤੇ ਸਵਾਲ ਨੇ, ਪਹਿਲਾਂ ਵੀ ਤੇ ਅੱਜ ਵੀ। ਪਹਿਲਾਂ ਵੀ ਇਹ ਸਵਾਲ ਉੱਠੇ ਕਿ ਪ੍ਰਬੰਧ ਕਿਹੋ ਜਿਹਾ ਕੀਤਾ ਗਿਆ। ਇਹ ਸਾਰੀ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਹੈ। ਜਦੋਂ ਇੰਨਾ ਵੱਡਾ ਸਮਾਗਮ ਹੋਣਾ ਹੋਵੇ, ਲੋਕੀ ਕਹਿੰਦੇ ਨੇ ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ 12 ਸਾਲਾਂ ਬਾਅਦ ਲੱਗੂਗਾ, ਕਿਸੇ ਵੀ ਗੱਲ ਤੇ ਕਈ ਵਾਰੀ ਕਹਿ ਦਿੰਦੇ ਨੇ। ਤਾਂ ਕੁੰਭ ਦੇ ਮੇਲੇ ਦੇ ਉੱਪਰ ਕਰੋੜਾਂ ਲੋਕ ਇਕੱਠੇ ਹੁੰਦੇ ਨੇ, ਉੱਥੇ ਪੁਖਤਾ ਪ੍ਰਬੰਧ ਕੀਤੇ ਜਾਣੇ ਚਾਹੀਦੇ ਸੀ। ਖਾਸ ਕਰ ਬੀਜੇਪੀ ਪਾਰਟੀ ਜਿਹੜੀ ਹਿੰਦੂ ਭਾਈਚਾਰੇ ਦੀਆਂ ਵੋਟਾਂ ਬਟੋਰਨ ਦੇ ਲਈ ਹਿੰਦੂ ਰਾਜਨੀਤੀ ਦੀ ਗੱਲ ਕਰਦੀ ਹੈ, ਤਾਂ ਉਹਨੂੰ ਇਸ ਕੁੰਭ ਦੇ ਮੇਲੇ ਦੇ ਪੁਖਤਾ ਪ੍ਰਬੰਧ ਜ਼ਰੂਰ ਕਰਨੇ ਚਾਹੀਦੇ ਸੀ। ਚੱਪੇ ਚੱਪੇ ਤੇ ਨਿਗਰਾਨੀ ਹੋਣੀ ਚਾਹੀਦੀ ਆ। ਜੋ ਕੁਝ ਉੱਥੇ ਹੋ ਰਿਹਾ ਉਹ ਨਹੀਂ ਸੀ ਹੋਣ ਦੇਣਾ ਚਾਹੀਦਾ। ਅੱਜ ਵੀ ਜਿਵੇਂ ਅੱਗ ਲੱਗੀ ਹੈ, ਉਹ ਰੋਕੀ ਜਾਣੀ ਚਾਹੀਦੀ ਸੀ। ਅਗਲੀ ਖਬਰ ਹੈ, ਅਮਰੀਕਾ ਤੋਂ ਇੱਕ ਜਹਾਜ਼ ਚੱਲਿਆ ਸੀਗਾ ਜਿਹੜਾ ਰਸਤੇ ਦੇ ਵਿੱਚ ਹੀ ਗੁੰਮ ਹੋ ਗਿਆ। ਅਮਰੀਕਾ ਦੇ ਅਲਾਸਕਾ ਤੋਂ 10 ਯਾਤਰੀਆਂ ਨੂੰ ਲੈ ਕੇ ਇੱਕ ਜਹਾਜ਼ ਚੱਲਿਆ, 2:37 ਤੇ ਅੱਜ ਚੱਲਿਆ ਤੇ ਫਿਰ ਉਹ 3:17 ਤੇ ਰਡਾਰ ਤੋਂ ਲਾਪਤਾ ਹੋ ਗਿਆ। ਪਤਾ ਨਹੀਂ ਕਿੱਥੇ ਡਿੱਗ ਪਿਆ, ਕਿੱਥੇ ਗੁੰਮ ਹੋ ਗਿਆ। ਅਮਰੀਕਾ ਉਹਨੂੰ ਲੱਭ ਰਿਹਾ। ਅਮਰੀਕਾ ਦੇ ਵਿੱਚ ਪਿਛਲੇ ਦਿਨੀ, ਪਿਛਲੇ 1 ਮਹੀਨੇ 'ਚ ਲਗਭਗ ਇਹ ਤੀਜਾ ਚੌਥਾ ਜਹਾਜ਼ ਆ ਜਿਹੜਾ ਹਾਦਸਾਗ੍ਰਸਤ ਹੋਇਆ ਔਰ ਇਹਦੇ ਵਿੱਚ 10 ਯਾਤਰੀ ਸਵਾਰ ਸੀਗੇ। ਇਹ ਜਹਾਜ਼ ਅਮਰੀਕਾ ਦੇ ਅਲਾਸਕਾ ਤੋਂ ਜਾ ਰਿਹਾ ਸੀਗਾ। ਔਰ ਹੁਣ ਜਿਹੜੀ ਮੈਂ ਅਗਲੀ ਗੱਲ ਤੁਹਾਡੇ ਨਾਲ ਕਰਨੀ ਹੈ, ਉਹ ਸਾਰੀ ਦੀ ਸਾਰੀ ਇਸ ਮੁੱਦੇ ਤੇ ਕਰਨੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਾਡੇ ਮੁੰਡੇ ਕੁੜੀਆਂ ਬਾਹਰ ਜਾ ਰਹੇ ਨੇ ਔਰ ਉਹਨਾਂ ਨੂੰ ਉੱਥੇ ਕੋਈ ਢੋਈ ਨਹੀਂ ਮਿਲ ਰਹੀ, ਇੱਥੇ ਉਹਨਾਂ ਦੇ ਲਈ ਸਰਕਾਰਾਂ ਕੋਈ ਪ੍ਰਬੰਧ ਨਹੀਂ ਕਰਦੀਆਂ, ਫਿਰ ਭਵਿੱਖ ਕਿੱਥੇ ਹੈ? ਫਿਰ ਅੱਕ ਪੱਕ ਕੇ ਉਹ ਏਜੰਟਾਂ ਦੇ ਧੱਕੇ ਚੜ੍ਹਦੇ ਨੇ ਤੇ ਉਹ ਫਿਰ ਰੱਜ ਕੇ ਉਹਨਾਂ ਨੂੰ ਲੁੱਟਦੇ ਨੇ, ਬਰਬਾਦ ਕਰਦੇ ਨੇ, ਖੋਹਦੇ ਨੇ ਤੇ ਫਿਰ ਉਹਨਾਂ ਨੂੰ ਡੌਂਕੀਆਂ ਦੇ ਰਾਹ ਤੋਰ ਦਿੱਤਾ ਜਾਂਦਾ। ਅੱਗੇ ਉਹ ਡੌਂਕਰਾਂ ਦੇ ਵੱਸ ਪੈ ਜਾਂਦੇ ਨੇ। ਤੇ ਜਿਹੜੀਆਂ ਗੱਲਾਂ ਆ ਰਹੀਆਂ ਨੇ, ਜਿਹੜੇ ਮੁੰਡੇ ਕੁੜੀਆਂ ਵਿਦੇਸ਼ੋਂ ਵਾਪਸ ਆਏ, ਮੁੜ ਕੇ ਅਮਰੀਕਾ ਨੇ ਮੋੜੇ ਨੇ, ਜਿਹੜੀ ਗੱਲ ਉਹਨਾਂ ਬਾਰੇ ਆ ਰਹੀ ਆ ਉਹ ਬੜੀ ਸਨਸਨੀਖੇਜ਼ ਆ। ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਏਜੰਟਾਂ ਨੇ ਗੁੰਮਰਾਹ ਕਰਕੇ ਭੇਜਿਆ, ਕਿਵੇਂ ਕਈ ਕਈ ਦਿਨ ਭੁੱਖੇ ਭਾਣੇ ਜੰਗਲਾਂ 'ਚ ਉਹ ਰਹੇ, ਲੈਟਰੀਨਾਂ ਵਾਲਾ ਪਾਣੀ ਪੀਂਦੇ ਰਹੇ, ਰਸਤੇ ਦੇ ਵਿੱਚ ਲਾਸ਼ਾਂ ਵੀ ਉਹਨਾਂ 'ਚੋਂ ਕਈਆਂ ਦੀਆਂ ਬੜੀਆਂ ਮਾਰੇ ਗਏ ਔਰ ਜਿਹੜੇ ਰਸਤਿਆਂ 'ਚ ਉਹ ਲੰਘ ਕੇ ਗਏ, ਉਹ ਦੱਸ ਰਹੇ ਨੇ ਰਸਤਿਆਂ ਦੇ ਵਿੱਚ ਲਾਸ਼ਾਂ ਪਈਆਂ ਹੋਈਆਂ ਸੀ, ਮੁਸ਼ਕ ਮਾਰੇ ਜਾ ਰਹੇ ਸੀ ਲਾਸ਼ਾਂ ਦੇ ਔਰ ਉਹਨਾਂ 'ਚੋਂ ਭਾਰਤੀਆਂ ਤੇ ਪੰਜਾਬੀਆਂ ਦੀਆਂ ਕਾਫੀ ਲਾਸ਼ਾਂ ਉਹਨਾਂ ਨੇ ਦੱਸਿਆ ਸੀ ਵੇਖੀਆਂ। ਉਹ ਕਹਿੰਦੇ ਡੌਂਕੀ ਲਵਾਉਣ ਸਮੇਂ ਜਿਹੜੇ ਡੌਂਕਰ ਨੇ ਉਹ ਰਸਤਿਆਂ ਦੇ ਵਿੱਚ ਕੁੱਟਦੇ ਵੀ ਨੇ, ਮਾਰਦੇ ਵੀ ਨੇ, ਬਹੁਤ ਕੁਝ ਕਰਦੇ ਨੇ। ਤੇ ਹੁਣ ਉਹ ਵਾਪਸ ਆ ਕੇ ਇਹੀ ਕਹਿ ਰਹੇ ਨੇ ਕਿ ਵਾਪਸ ਨਾ ਜਾਇਓ। ਤੇ ਉਧਰੋਂ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਅਮਰੀਕਾ ਜਿਹੜਾ ਹੈ ਉਹ ਹੋਰ ਜਹਾਜ਼ ਭਰ ਕੇ ਡਿਪੋਰਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਮਰੀਕਾ ਨੇ ਜਿਹੜੀਆਂ ਹੱਥਕੜੀਆਂ, ਬੇੜੀਆਂ, ਜੰਜੀਰਾਂ ਲਾ ਕੇ ਭੇਜੇ ਨੇ, ਇਹ ਦੁਨੀਆ ਭਰ ਨੂੰ ਅਮਰੀਕਾ ਦਿਖਾਉਣਾ ਚਾਹੁੰਦਾ ਸੀ ਕਿ ਅਸੀਂ ਤਾਂ ਐਦਾਂ ਕਰਾਂਗੇ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ 'ਚ ਵੜੇਗਾ। ਇੱਥੇ ਇੱਕ ਸਵਾਲ ਹੋਰ ਵੀ ਆ। ਅੱਜ ਸਾਰਾ ਪੰਜਾਬ ਕਹਿ ਰਿਹਾ ਗਲਤ ਕੀਤਾ, ਉਹਨਾਂ ਨੂੰ ਇਦਾਂ ਨਹੀਂ ਕੱਢਣਾ ਚਾਹੀਦਾ ਸੀ, ਤੇ ਜੇ ਅਮਰੀਕਾ ਉੱਥੇ ਗਏ ਸਾਰੇ ਪ੍ਰਵਾਸੀਆਂ ਨੂੰ ਕੱਢੇ ਤਾਂ ਫਿਰ ਅਸੀਂ ਬਹੁਤ ਜ਼ਿਆਦਾ ਗਲਤ ਕਹਾਂਗੇ, ਹੈ ਵੀ ਗਲਤ। ਪਰ ਜਿਹੜੇ ਵੀਰ ਪਹਿਲਾਂ ਇੱਥੇ ਸਾਡੇ ਹੀ ਦੇਸ਼ ਦੇ, ਸਾਡੇ ਆਪਣੇ ਦੇਸ਼ ਦੇ ਜਿਹੜੇ ਮਜ਼ਦੂਰ ਨੇ, ਜਿਹੜੇ ਦੂਜੇ ਸੂਬਿਆਂ ਤੋਂ ਆ ਕੇ ਮਜ਼ਦੂਰੀ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜਾ ਇੰਨਾ ਨਫ਼ਰਤ ਭਰਿਆ ਮਾਹੌਲ ਬਣਾਇਆ ਜਾਂਦਾ ਹੈ, ਭਈਏ ਭਜਾਓ, ਪੰਜਾਬ ਬਚਾਓ ਦੇ ਨਾਅਰੇ ਕੁਝ ਲੋਕ ਲਾਉਂਦੇ ਨੇ। ਅੱਜ ਜਦੋਂ ਮੈਂ ਉਹਨਾਂ ਨੂੰ ਵੀ ਅਮਰੀਕਾ ਵੱਲੋਂ ਇਸ ਤਰ੍ਹਾਂ ਸਾਡੇ ਮੁੰਡੇ ਕੁੜੀਆਂ ਨੂੰ ਭੇਜੇ ਜਾਣ ਤੇ ਰੌਲਾ ਪਾਉਂਦੇ ਵੇਖਿਆ ਤਾਂ ਮੈਨੂੰ ਲੱਗਾ ਯਾਰ ਅਸੀਂ ਐਡੇ ਦੋਗਲੇ ਕਿਉਂ ਆ? ਅਸੀਂ ਐਡੇ ਦੋਗਲੇ ਕਿਉਂ ਆ? ਅਸੀਂ ਜੇਕਰ ਪ੍ਰਵਾਸੀ ਮਜ਼ਦੂਰ ਸਾਡੇ ਭਾਰਤ ਦੇ ਹੀ ਸਾਡੇ ਭਾਰਤ ਚ ਆਉਣ ਤਾਂ ਅਸੀਂ ਚੀਕਦੇ ਆ, ਤੇ ਜੇਕਰ ਅਮਰੀਕਾ ਉੱਥੋਂ ਸਾਡਿਆਂ ਨੂੰ ਕੱਢਦਾ ਹੈ ਫਿਰ ਵੀ ਅਸੀਂ ਚੀਕਦੇ ਆ। ਸਾਡਾ ਸਟੈਂਡ ਕੀ ਹੈ? ਸਾਡਾ ਦੀਨ ਕੀ ਹੈ? ਸਾਡਾ ਇਮਾਨ ਕੀ ਹੈ? ਅਸੀਂ ਚਾਹੁੰਦੇ ਕੀ ਆ? ਇਹ ਸਾਨੂੰ ਵੀ ਤਾਂ ਪਤਾ ਹੋਣਾ ਚਾਹੀਦਾ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਬਹੁਤ ਮਿਹਰਬਾਨੀ।